ਕਾਮ ਕ੍ਰੋਧ ਲੋਭ ਮੋਹ ਹੰਕਾਰ। ਕਾਮ ਸਭ ਤੋਂ ਵੱਧ ਡੇਗਦਾ ਇਨਸਾਨ ਨੂੰ, ਹਮੇਸ਼ਾ ਹੀ ਘਟਾਉਂਦਾ ਹੈ ਉਸ ਦੇ ਮਾਣ ਸਨਮਾਨ ਨੂੰ। ਕ੍ਰੋਧ ਮਿੰਟਾਂ ਵਿੱਚ ਹੀ ਘਰ ਬਰਬਾਦ ਕਰ ਦਿੰਦਾ ਹੈ, ਦੁੱਖਾਂ ਨਾਲ ਸਾਰੀ ਜ਼ਿੰਦਗੀ ਭਰ ਦਿੰਦਾ ਹੈ। ਲੋਭ ਤਾਂ ਜਿਉਣ ਹੀ ਨਹੀਂ ਦਿੰਦਾ, ਲੋਭ ਤਾਂ ਜਿਉਣ ਹੀ ਨਹੀਂ ਦਿੰਦਾ, ਦਿਨ ਦਾ ਚੈਨ ਲੈ ਜਾਂਦਾ ਹੈ ਤੇ ਰਾਤ ਨੂੰ ਵੀ ਸੌਣ ਨਹੀਂ ਦਿੰਦਾ। ਮੋਹ ਦਿਲ ਨੂੰ ਕਮਜ਼ੋਰ ਕਰ ਦਿੰਦਾ ਹੈ, ਮੋਹ ਦਿਲ ਨੂੰ ਕਮਜ਼ੋਰ ਕਰ ਦਿੰਦਾ ਹੈ, ਹਰ ਸਮੇਂ ਹਰ ਪਲ ਦਾ ਮਨ ਵਿੱਚ ਡਰ ਭਰ ਦਿੰਦਾ ਹੈ। ਹੰਕਾਰ ਆਪ ਨਹੀਂ ਖਤਮ ਹੁੰਦਾ, ਹੰਕਾਰ ਆਪ ਨਹੀਂ ਖਤਮ ਹੁੰਦਾ, ਖਤਮ ਕਰ ਦਿੰਦਾ ਹੈ ਬੰਦੇ ਨੂੰ। ਰਿਸ਼ਤਿਆਂ ਵਿੱਚ ਵਿਗਾੜ ਆਉਂਦਾ ਹੈ, ਰਿਸ਼ਤਿਆਂ ਵਿੱਚ ਵਿਗਾੜ ਆਉਂਦਾ ਹੈ, ਅੰਦਰੋਂ ਖਾ ਜਾਂਦਾ ਹੈ ਬੰਦੇ ਚੰਗੇ ਤੋਂ ਚੰਗੇ ਨੂੰ, ਬੰਦੇ ਚੰਗੇ ਤੋਂ ਚੰਗੇ।